ਸਮਾਂ ਨਿਗਰਾਨ, ਮੈਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਲੱਗਾ ਹਾਂ। Dalip Kaur Tiwana ਦੀ ਕਹਾਣੀ ਹੈ busconductor। Dalip Kaur Tiwana ਦੀਆਂ ਕਹਾਣੀਆਂ ਦੇ ਵਿੱਚ ਔਰਤ ਦੀ ਕਰੁਣਾਮਈ ਸਥਿਤੀ ਨੂੰ ਬਿਆਨ ਕੀਤਾ ਜਾਂਦਾ ਹੈ। ਇਸ ਕਹਾਣੀ ਦੇ ਵਿੱਚ ਇੱਕ ਕੁੜੀ ਹੈ ਲੇਡੀ ਡਾਕਟਰ ਪਾਲੀ, ਜਿਸ ਦੀ ਬਦਲੀ ਨਾਭੇ ਤੋਂ ਪਟਿਆਲੇ ਹੋ ਜਾਂਦੀ ਹੈ। ਉਹਦੇ ਘਰ ਦੇ ਉਹਦੀ ਬਦਲੀ ਰੁਕਵਾਉਣ ਦੀਆਂ ਬਹੁਤ ਕੋਸ਼ਿਸ਼ਾਂ ਕਰਦੇ ਨੇ, ਪਰ ਫਿਰ ਵੀ ਉਹਨੂੰ ਹਰ ਰੋਜ਼ ਨਾਭੇ ਤੋਂ ਪਟਿਆਲੇ ਤੇ ਪਟਿਆਲੇ ਤੋਂ ਨਾਭੇ ਬੱਸ 'ਤੇ ਸਫ਼ਰ ਕਰਨਾ ਪੈਂਦਾ ਹੈ। ਜਦੋਂ ਉਹ ਬੱਸ ਦੇ ਵਿੱਚ ਸਫ਼ਰ ਕਰਦੀ ਹੈ ਤਾਂ ਬੱਸ ਦੀਆਂ ਜਿਹੜੀ ਆਵਾਜ਼ ਹੈ, ਕੜਕੜ ਦੀ ਆਵਾਜ਼ ਹੈ, ਗਰਮੀ, ਪਸੀਨਾ ਅਤੇ ਕੰਡਕਟਰਾਂ ਦੀਆਂ ਅਸੱਭਿਆ ਹਰਕਤਾਂ ਉਹਨੂੰ ਬਹੁਤ ਤੰਗ ਕਰਦੀਆਂ ਨੇ, ਬਹੁਤ ਪਰੇਸ਼ਾਨ ਕਰਦੀਆਂ ਨੇ। ਪਰ ਉਹ ਸਾਰਾ ਕੁਝ ਜਰ ਜਾਂਦੀ ਹੈ, ਇਹ ਸੋਚ ਕੇ ਕਿ ਚਲੋ ਕੁਝ ਕੁ ਦਿਨਾਂ ਦੀ ਗੱਲ ਹੈ, ਬਦਲੀ ਹੋ ਹੀ ਜਾਣੀ ਹੈ। ਅਤੇ ਜਦੋਂ ਉਹ ਰੋਜ਼ਾਨਾ ਸਫ਼ਰ ਕਰਦੀ ਹੈ ਬੱਸ ਦੇ ਵਿੱਚ, ਤਾਂ ਕਦੇ ਕਦੇ ਉਸ ਬੱਸ 'ਤੇ ਇੱਕ ਕੰਡਕਟਰ ਹੈ ਜੀਤ, ਉਹਦੀ ਡਿਊਟੀ ਹੁੰਦੀ ਹੈ। ਜਿਸ ਦਿਨ ਉਹਦੀ ਡਿਊਟੀ ਹੁੰਦੀ ਹੈ ਉਹਨੂੰ ਬਹੁਤ ਚੰਗਾ ਲੱਗਦਾ ਹੈ, ਕਿਉਂਕਿ ਉਹ ਬਹੁਤ ਸਾਊ ਮੁੰਡਾ ਹੈ, ਚੰਗਾ ਵਿਵਹਾਰ ਕਰਦਾ ਹੈ। ਅਤੇ ਜਦੋਂ ਉਹ ਰੋਜ਼ਾਨਾ ਸਫ਼ਰ ਕਰਦੀ ਹੈ ਬੱਸ ਦੇ ਵਿੱਚ, ਤਾਂ ਲੋਕ ਉਹਦੇ ਬਾਰੇ ਗੱਲਾਂ ਕਰਨ ਲੱਗ ਜਾਂਦੇ ਨੇ। ਇੱਕ ਅੱਧ ਖੜ੍ਹ ਜਿਹਾ ਬੰਦਾ ਜੀਤ ਨੂੰ ਪੁੱਛਦਾ ਹੈ ਕਿ ਇਹ ਬੀਬੀ ਕਿਤੇ ਨੌਕਰ ਹੈ? ਅਤੇ ਜੀਤ ਬੜੇ ਮਾਣ ਦੇ ਨਾਲ ਕਹਿੰਦਾ ਹੈ ਕਿ ਹਾਂ, ਹਸਪਤਾਲ ਦੇ ਵਿੱਚ ਡਾਕਟਰ ਹੈ, ਬਹੁਤ ਵੱਡੀ ਡਾਕਟਰ ਹੈ, 300 ਰੁਪਈਆ ਤਨਖਾਹ ਹੈ। ਇੱਕ ਬੰਦਾ ਹੋਰ ਕਹਿੰਦਾ ਹੈ ਕਿ ਹੁਣ ਤਾਂ ਕੁੜੀਆਂ ਵੀ ਬੰਦਿਆਂ ਬਰਾਬਰ ਕੰਮ ਕਰਨ ਲੱਗ ਗਈਆਂ, ਤਾਂ ਹੀ ਤਾਂ ਬੰਦਿਆਂ ਦੀ ਇੱਜ਼ਤ ਨਹੀਂ ਰਹੀ। ਅਤੇ ਇੱਕ ਫਿਰ ਸਰਦਾਰ ਬੋਲਦਾ ਹੈ, ਭਾਈ ਜਿੰਨਾ ਮਰਜ਼ੀ ਕੰਮ ਕਰਦੀਆਂ ਕੁੜੀਆਂ, ਪਰ ਚੰਗੇ ਘਰਾਣੇ ਦੀਆਂ ਕੁੜੀਆਂ ਬੰਦਿਆਂ ਸਾਹਮਣੇ ਅੱਖ ਨਹੀਂ ਚੱਕਦੀਆਂ। ਮੈਂ ਦੇਖਿਆ ਕੁੜੀ ਨੂੰ ਪਟਿਆਲੇ ਕੰਮ ਕਰਦੀ ਹੈ, ਮੈਂ ਵੀ ਜਾਂਦਾ ਰਹਿੰਦਾ ਪਟਿਆਲੇ ਹਰ ਰੋਜ਼, ਇਹਦੇ ਤਾਂ ਸਹੁਰੀ ਦੇ ਮੂੰਹ ਵਿੱਚ ਜ਼ਬਾਨ ਨਹੀਂ, ਬਹੁਤ ਸਾਊ ਕੁੜੀ ਹੈ ਇਹ। ਅਤੇ ਜਦੋਂ ਇਹ ਗੱਲਾਂ ਚੱਲਦੀਆਂ ਤਾਂ ਇੱਕ ਛਲਾਰੂ ਜਿਹਾ ਮੁੰਡਾ ਉਹ ਪਾਲੀ ਵੱਲ ਦੇਖ ਕੇ ਉਹਨੂੰ ਕਹਿੰਦਾ ਏ, ਆਪਣੇ ਆਪ ਵਿੱਚ ਕਹਿੰਦਾ ਏ ਕਿ ਹਾਏ ਰੱਬਾ, ਸਾਡੀ ਵੀ ਕਿਸੇ, ਕਹਿੰਦਾ ਇੱਕਦਮ ਰੁਕ ਜਾਂਦਾ ਹੈ, ਕਿਉਂਕਿ ਜੀਤ ਉਹਨੂੰ ਬਹੁਤ ਗੁੱਸੇ ਦੇ ਨਾਲ ਦੇਖਦਾ ਹੈ ਅਤੇ ਉਹਨੂੰ ਕਹਿੰਦਾ ਹੈ, ਉਹ ਹਾਂ ਬਈ, ਤੇਰਾ ਜਾਣ ਦਾ ਇਰਾਦਾ ਹੈ ਕਿ ਨਹੀਂ, ਕਿ ਲਾ ਦਾਂ ਹੁਣੇ ਭੁੰਜੇ? ਅਤੇ ਉਹ ਡਰ ਜਾਂਦਾ ਹੈ, ਉਹ ਕਹਿੰਦਾ ਕੰਡਕਟਰ ਸਾਹਿਬ ਤੁਸੀਂ ਤਾਂ ਐਵੇਂ ਹੀ ਗੁੱਸੇ ਹੋ ਗਏ, ਮੈਂ ਤਾਂ ਬਸ। ਅਤੇ ਫਿਰ ਉਹ ਅੱਗੇ ਪਾਲੀ ਕੋਲ ਚਲਾ ਜਾਂਦਾ ਹੈ ਜੀਤ, ਅਤੇ ਉਹਨੂੰ ਟਿਕਟ ਬਾਰੇ ਪੁੱਛਦਾ ਹੈ ਤਾਂ ਪਾਲੀ ਦਸਾਂ ਦਾ ਨੋਟ ਕੱਢ ਕੇ ਉਹਨੂੰ ਫੜਾ ਦਿੰਦੀ ਹੈ ਅਤੇ ਉਹਨੂੰ ਕਹਿੰਦਾ ਕਿ ਮੇਰੇ ਕੋਲ ਤਾਂ ਭਾਣ ਹੈ ਨਹੀਂ, ਤੁਸੀਂ ਐਂ ਕਰੋ ਕਿ ਪੈਸੇ ਕੱਲ੍ਹ ਨੂੰ ਦੇ ਦਿਓ। ਅਤੇ ਉਹਨੂੰ ਟਿਕਟ ਦੇ ਕੇ ਅੱਗੇ ਲੰਘ ਜਾਂਦਾ ਹੈ। ਅੱਗੇ ਫਿਰ ਇੱਕ ਬੁੱਢੀ ਮਾਈ ਉਹਨੂੰ ਦਸਾਂ ਦਾ ਨੋਟ ਫੜਾ ਦਿੰਦੀ ਹੈ, ਉਹ ਉਹਨੂੰ ਬੜੀ ਸਖਤੀ ਦੇ ਨਾਲ ਬੋਲਦਾ ਹੈ, ਉਹ ਮਾਈ, ਕਿਰਾਇਆ ਤੁਸੀਂ ਆਨੇ ਦੋ ਆਨੇ ਦੇਣਾ ਹੁੰਦਾ ਹੈ, ਪੈਸੇ ਫੜਾ ਦੇਣੇ ਦਸਾਂ ਦਾ ਨੋਟ, ਮੇਰੇ ਕੋਲ ਹੈ ਨਹੀਂ ਹੁਣ ਭਾਣ, ਜਾਂ ਤੁੜਾ ਕੇ ਲੈ ਕੇ ਆ। ਅਤੇ ਮਾਈ ਉਹਨੂੰ ਬੜੇ ਤਰਲੇ ਨਾਲ ਕਹਿੰਦੀ ਹੈ ਕਿ ਵੇ ਪੁੱਤ, ਮੈਂ ਤਾਂ ਬੜੇ ਜਾਣਾ ਪਟਿਆਲੇ, ਬੜੀ ਮੈਨੂੰ ਲੋੜ ਹੈ ਪਟਿਆਲੇ ਜਾਣ ਦੀ, ਤੂੰ ਐਂ ਕਰ ਆਹ ਸਾਰੇ ਪੈਸੇ ਰੱਖ ਲੈ ਅਤੇ ਪੈਸੇ ਬਾਕੀ ਸਾਰੇ ਮੈਨੂੰ ਉੱਥੇ ਦੇ ਦੀਂ। ਅਤੇ ਜੀਤ ਕਹਿੰਦਾ ਚੱਲ ਬਹਿ ਜਾ।
ਬੱਸ ਦੀ ਘੰਟੀ ਵੱਜਦੀ ਹੈ, ਬੱਸ ਤੁਰ ਪੈਂਦੀ ਹੈ। ਜਦੋਂ ਬੱਸ ਤੁਰਦੀ ਹੈ, ਪਾਲੀ ਆਪਣੇ ਖਿਆਲਾਂ ਦੇ ਵਿੱਚ ਖੋ ਜਾਂਦੀ ਹੈ। ਉਹ ਹਸਪਤਾਲ ਬਾਰੇ, ਆਪਦੀ ਡਿਊਟੀ ਬਾਰੇ, ਨਰਸਾਂ ਬਾਰੇ, ਦਵਾਈ ਬਾਰੇ ਤੇ ਆਪਣੇ ਬਾਰੇ ਸੋਚਦੀ ਸੋਚਦੀ ਤੇ ਬੱਸ ਤੁਰਦੀ ਜਾਂਦੀ ਹੈ। ਬੱਸ ਰੱਕੜਾਂ ਕਲਿਆਣ ਲੰਘਦੀ ਹੋਈ ਚੁੰਗੀ ਦੇ ਕੋਲ ਪਹੁੰਚ ਜਾਂਦੀ ਹੈ। ਜਦੋਂ ਚੁੰਗੀ ਦੇ ਕੋਲ ਪਹੁੰਚਦੀ ਹੈ, ਜੀਤ ਡਰਾਈਵਰ ਨੂੰ ਕਹਿੰਦਾ ਹੈ ਕਿ ਉਹ ਯਾਰ ਐਂ ਕਰ, ਅੱਜ ਬੱਸ ਨਾ ਨੀਲਾ ਭਵਨ ਕੋਲ ਦੀ ਲੈ ਚੱਲ। ਜਦੋਂ ਸਵਾਰੀਆਂ ਇਹ ਗੱਲ ਸੁਣਦੀਆਂ ਏ ਤਾਂ ਗੁੱਸੇ ਦੇ ਵਿੱਚ ਬੜਬੜਾਉਣ ਲੱਗ ਜਾਂਦੀਆਂ, ਪਰ ਕੀ ਕਰ ਸਕਦੀਆਂ ਸੀ, ਬੱਸ ਹੁਣ ਨੀਲਾ ਭਵਨ ਦੀ ਸੜਕ ਵੱਲ ਤੁਰ ਪਈ ਸੀ। ਤੇ ਜਦੋਂ ਫੂਲ ਸਿਨੇਮੇ ਕੋਲ ਬੱਸ ਜਾ ਕੇ ਪਹੁੰਚਦੀ ਹੈ, ਜੀਤ ਘੰਟੀ ਮਾਰਦਾ, ਬੱਸ ਰੁਕ ਜਾਂਦੀ ਹੈ। ਬਾਰੀ ਖੋਲ੍ਹ ਕੇ ਪਾਲੀ ਨੂੰ ਕਹਿੰਦਾ ਹੈ ਕਿ ਤੁਸੀਂ ਇੱਥੇ ਉਤਰ ਜਾਓ, ਇੱਥੋਂ ਹਸਪਤਾਲ ਨੇੜੇ ਪਊਗਾ। ਉਹ ਕਾਹਲੀ ਕਾਹਲੀ ਉਤਰ ਜਾਂਦੀ ਹੈ ਤੇ ਕਾਹਲੀ ਦੇ ਵਿੱਚ ਉਹਦਾ ਧੰਨਵਾਦ ਕਰਨਾ ਵੀ ਭੁੱਲ ਜਾਂਦੀ ਹੈ। ਤੇ ਪਰ ਉਹਦੇ ਮਨ ਵਿੱਚ ਇਹ ਖਿਆਲ ਆਉਂਦਾ ਕਿ ਜੀਤ ਕਿੰਨਾ ਸਾਊ ਮੁੰਡਾ ਹੈ, ਕਿੰਨਾ ਵਧੀਆ ਵਿਹਾਰ ਕਰਦਾ ਹੈ। ਤੇ ਉਹ ਤੁਰ ਜਾਂਦੀ ਹੈ ਤੇ ਜਦੋਂ ਸ਼ਾਮ ਨੂੰ ਹਸਪਤਾਲ ਤੋਂ ਵਾਪਸ ਆਉਂਦੀ ਹੈ ਤਾਂ ਦੇਖਦੀ ਹੈ ਕਿ ਬੱਸ ਬਹੁਤ ਭਰ ਚੁੱਕੀ ਹੈ, ਬਹੁਤ ਭੀੜ ਹੋ ਗਈ ਹੈ ਬੱਸ ਦੇ ਵਿੱਚ, ਤੇ ਉਹ ਬੱਸ ਲੰਘਾ ਦਿੰਦੀ ਹੈ। ਤੇ ਜਦੋਂ ਲੰਘਾ ਦਿੰਦੀ ਹੈ, ਉਹਨੂੰ ਅੱਧਾ ਪੌਣਾ ਘੰਟਾ ਖੜ੍ਹ ਕੇ ਅਗਲੀ ਬੱਸ ਦੀ ਉਡੀਕ ਕਰਨੀ ਪੈਂਦੀ ਹੈ। ਜਦੋਂ ਉਹ ਖੜ੍ਹੀ ਹੁੰਦੀ ਹੈ ਤਾਂ ਕਿਸੇ ਹੋਰ ਬੱਸ ਦਾ ਕੰਡਕਟਰ ਉਹਦੇ ਕੋਲ ਦੀ ਆਪਣੇ ਗਲਮੇ ਦੇ ਬਟਨ ਜੇ ਖੋਲ੍ਹੀ ਦੋ ਤਿੰਨ ਵਾਰ ਅਵਾਰਾ ਫਿਲਮ ਦਾ ਗਾਣਾ ਗਾਉਂਦਾ ਹੋਇਆ ਲੰਘਦਾ ਹੈ। ਉਹਨੂੰ ਬੜੀ ਪਰੇਸ਼ਾਨੀ ਹੁੰਦੀ ਇਹਨੂੰ ਦੇਖ ਕੇ। ਉਹ ਸੋਚਦੀ ਹੈ ਕਿ ਲੋਕ ਮੇਰੇ ਵੱਲ ਕਿਉਂ ਅੱਖਾਂ ਪਾੜ ਪਾੜ ਕੇ ਦੇਖਦੇ ਆ। ਅਗਲੇ ਦਿਨ ਵੀ ਇਹੀ ਚਾਂਸ ਹੁੰਦਾ ਹੈ। ਜਦੋਂ ਸਵੇਰੇ ਆਪਣੇ ਘਰ ਤੋਂ ਨਾਭੇ ਬੱਸ ਸਟੈਂਡ 'ਤੇ ਆਉਂਦੀ ਹੈ ਤਾਂ ਦੇਖਦੀ ਹੈ ਕਿ ਬੱਸ ਬਹੁਤ ਭਰ ਚੁੱਕੀ ਹੈ ਤੇ ਜੀਤ ਸਵਾਰੀਆਂ ਨੂੰ ਜਿਨ੍ਹਾਂ ਕੋਲ ਟਿਕਟ ਨਹੀਂ ਉਹਨਾਂ ਨੂੰ ਫੜ ਫੜ ਕੇ ਥੱਲੇ ਲਾਹ ਰਿਹਾ ਹੈ। ਤੇ ਜਦੋਂ ਪਾਲੀ ਨੂੰ ਆਉਂਦੀ ਨੂੰ ਦੇਖਦਾ ਹੈ ਤਾਂ ਕਹਿੰਦਾ ਹੈ ਕਿ ਬੀਬੀ ਤੁਸੀਂ ਐਂ ਕਰੋ, ਅਗਲੀ ਵਾਰੀ ਬੈਠ ਜਾਓ, ਮੈਂ ਨਾ ਤੁਹਾਡੇ ਵਾਸਤੇ ਸੀਟ ਰੱਖੀ ਆ, ਝੋਲਾ ਪਿਆ ਏ, ਉਹ ਰੱਖ ਕੇ ਤੁਸੀਂ ਬਹਿ ਜਾਣਾ ਉਹਦੇ 'ਤੇ। ਤੇ ਜਦੋਂ ਬੈਠਦੀ ਹੈ ਪਾਲੀ, ਬੱਸ ਤੁਰ ਪੈਂਦੀ ਹੈ ਤੇ ਜੀਤ ਟਿਕਟਾਂ ਕੱਟਣ ਲੱਗ ਜਾਂਦਾ ਸਾਰਿਆਂ ਦੀਆਂ। ਜਦੋਂ ਪਾਲੀ ਕੋਲ ਆਉਂਦਾ ਹੈ ਤਾਂ ਪਾਲੀ ਜਦੋਂ ਉਹਨੂੰ ਪੈਸੇ ਦਿੰਦੀ ਹੈ ਤਾਂ ਉਹ ਮਨਾ ਕਰ ਦਿੰਦਾ ਹੈ, ਕਹਿੰਦਾ ਕਿ ਕੋਈ ਗੱਲ ਨਹੀਂ ਬੀਬੀ, ਤੁਸੀਂ ਰਹਿਣ ਦਿਓ। ਤੇ ਉਹ ਕਹਿੰਦੀ ਨਾ ਨਾ ਬਾਈ, ਤੂੰ ਪੈਸੇ ਲੈ। ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਪੈਸੇ ਕਿਤੇ ਭੱਜ ਚੱਲੇ ਆ, ਫੇਰ ਦੇ ਦਿਓ। ਤੇ ਕਹਿ ਕੇ ਉਹ ਅੱਗੇ ਲੰਘ ਜਾਂਦਾ ਹੈ। ਪਰ ਪਾਲੀ ਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਉਹਨੇ ਪੈਸੇ ਕਿਉਂ ਨਹੀਂ ਲਏ, ਕਿਉਂਕਿ ਉਹਦੇ ਸਾਹਮਣੇ ਇਹ ਆਨੇ ਦੋ ਆਨੇ ਕੀ ਚੀਜ਼ ਸੀ, ਕਿਉਂਕਿ ਉਹ 300 ਰੁਪਈਆ ਮਹੀਨਾ ਕਮਾਉਂਦੀ ਨੌਕਰੀ ਕਰਨ ਵਾਲੀ ਕੁੜੀ ਸੀ, ਉਹਦੇ ਵਾਸਤੇ ਬਹੁਤ ਕੋਈ ਵੱਡੀ ਗੱਲ ਨਹੀਂ ਸੀ। ਤੇ ਇੱਦਾਂ ਹੀ ਦਿਨ ਲੰਘਦੇ ਜਾਂਦੇ ਆ। ਅਗਲੇ ਦਿਨ ਉਹ ਸੋਚਦੀ ਹੈ ਕਿ ਕੱਲ੍ਹ ਨੂੰ ਮੈਂ ਇਸ ਬੱਸ 'ਤੇ ਆਉਣਾ ਹੀ ਨਹੀਂ। ਜਦੋਂ ਫਿਰ ਉਹ ਅਗਲਾ ਦਿਨ ਹੁੰਦਾ ਹੈ, ਜਦੋਂ ਉਹ ਘਰੋਂ ਆਉਂਦੀ ਹੈ ਤਾਂ ਉਹ 5 ਮਿੰਟ ਲੇਟ ਤੁਰਦੀ ਹੈ ਘਰੋਂ ਤੇ ਸੋਚਦੀ ਹੈ ਕਿ ਅੱਜ ਮੈਂ ਪੀਪਲ ਬੱਸ 'ਤੇ ਨਹੀਂ ਆਉਣਾ ਗਾ, ਅੱਜ ਪੈਪਸੂ ਰੋਡਵੇਜ਼ 'ਤੇ ਜਾਊਂਗੀ। ਤੇ ਉਹ ਲੇਟ ਤੁਰਦੀ ਹੈ, ਪਰ ਅੱਗੇ ਜਾ ਕੇ ਕੀ ਦੇਖਦੀ ਹੈ, ਅੱਡੇ 'ਤੇ ਬੱਸ ਸਟਾਰਟ ਖੜ੍ਹੀ ਹੁੰਦੀ ਹੈ ਤੇ ਡਰਾਈਵਰ ਜੀਤ ਨੂੰ ਕਹਿ ਰਿਹਾ ਹੁੰਦਾ ਹੈ, ਓਏ ਆ ਜਾ ਹੁਣ, ਕਿੰਨਾ ਕੁ ਟਾਈਮ ਖੜਨਾ ਹੋਰ, ਅੱਗੇ ਜਾ ਕੇ ਨਹੀਂ ਪਹੁੰਚਣਾ ਗਾ। ਮੜਕ ਮੜਕ ਨਾਲ ਤੁਰਦਾ ਏ। ਤੇ ਫਿਰ ਜੀਤ ਉਹਨੂੰ ਕਹਿੰਦਾ ਏ, ਉਹ ਚੱਲ ਪੈਂਦੇ ਆ, ਕੀ ਭੈਰਵੀਂ ਵੱਢੀ ਹੈ, ਹੈਂ ਮੀਂਹ ਆਉਂਦਾ ਏ, ਜਾਣਾ ਹੀ ਹੈ। ਤੇ ਜਦੋਂ ਪਾਲੀ ਨੂੰ ਨੇੜੇ ਆਉਂਦਾ ਦੇਖਦਾ ਤਾਂ ਕਹਿੰਦਾ ਕਿ ਚਲੋ ਬੀਬੀ ਬੈਠੋ ਚੱਲੀਏ। ਤੇ ਜਦੋਂ ਪਾਲੀ ਬੈਠ ਜਾਂਦੀ ਹੈ ਤਾਂ ਇੱਕ ਜਿਹੜਾ ਰੋਜ਼ਾਨਾ ਇੱਕ ਕਲਰਕ ਜਾਂਦਾ ਏ ਪਟਿਆਲੇ ਤੋਂ, ਪਟਿਆਲੇ ਆਉਂਦਾ ਏ ਤੇ ਉਹ ਕਹਿੰਦਾ ਏ, ਜਿੰਨਾ ਚਿਰ ਮੇਮ ਸਾਹਿਬਾਂ ਨਹੀਂ ਚੜ੍ਹਦੇ ਸੀ ਓਨਾ ਚਿਰ ਬੱਸ ਕਿਵੇਂ ਤੁਰਨੀ ਸੀ। ਤੇ ਜੀਤ ਉਹਦੇ ਵੱਲ ਬੜਾ ਔਖਾ ਝਾਕਦਾ ਏ ਤੇ ਸਾਰੇ ਚੁੱਪ ਕਰ ਜਾਂਦੇ ਆ, ਬੱਸ ਤੁਰ ਪੈਂਦੀ ਹੈ। ਤੇ ਉਸ ਦਿਨ ਵੀ ਜੀਤ ਉਹ ਤੋਂ ਪੈਸੇ ਲੈਣ ਤੋਂ ਮਨਾ ਕਰ ਦਿੰਦਾ ਏ। ਉਹਨੂੰ ਫਿਰ ਬੜੀ ਹੈਰਾਨੀ ਹੁੰਦੀ ਹੈ ਕਿ ਵੀ ਇਹ ਕਿਹੋ ਜਿਹਾ ਕੰਡਕਟਰ ਹੈ, ਨਾ ਤਾਂ ਪੈਸੇ ਲੈਂਦਾ ਨਾ ਟਿਕਟ ਦਿੰਦਾ ਹੈ। ਤੇ ਉਹਨੂੰ ਇਹ ਬੜਾ ਅਜੀਬ ਲੱਗਦਾ ਹੈ। ਕਹਿੰਦੀ ਵੀ ਇਹ ਬੇਈਮਾਨੀ ਕਰ ਰਿਹਾ ਹੈ ਆਪਣੀ ਕੰਪਨੀ ਦੇ ਨਾਲ, ਜਿਹੜੀ ਬੱਸ ਦੀ ਕੰਪਨੀ ਹੈ ਉਹਦੇ ਨਾਲ ਧੋਖਾ ਕਰ ਰਿਹਾ ਹੈ ਤੇ ਇਸ ਧੋਖੇ ਦੇ ਵਿੱਚ ਮੈਨੂੰ ਵੀ ਸ਼ਾਮਲ ਕਰ ਰਿਹਾ ਹੈ। ਇਹ ਸਾਰੀਆਂ ਗੱਲਾਂ ਸੋਚ ਰਹੀ ਹੁੰਦੀ ਹੈ ਕਿ ਬੱਸ ਰੁਕ ਜਾਂਦੀ ਹੈ। ਜਦੋਂ ਬੱਸ ਰੁਕ ਜਾਂਦੀ ਹੈ, ਚੈੱਕਰ ਚੜ੍ਹ ਜਾਂਦਾ ਹੈ। ਚੈੱਕਰ ਸਾਰਿਆਂ ਦੀਆਂ ਟਿਕਟਾਂ ਚੈੱਕ ਕਰਨ ਲੱਗ ਜਾਂਦਾ ਹੈ। ਜਦੋਂ ਟਿਕਟਾਂ ਚੈੱਕ ਕਰ ਰਿਹਾ ਹੁੰਦਾ ਹੈ, ਜਿਵੇਂ ਜਿਵੇਂ ਪਾਲੀ ਦੇ ਉਹ ਨੇੜੇ ਆਉਂਦਾ ਜਾਂਦਾ ਹੈ, ਉਹਨੂੰ ਤਰੇਲੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਉਹ ਸੋਚਦੀ ਹੈ ਕਿ ਹਾਏ ਮੇਰੇ ਕੋਲ ਤਾਂ ਟਿਕਟ ਹੀ ਹੈ ਨਹੀਂ, ਇਹ ਮੈਨੂੰ ਕੀ ਕਹੇਗਾ ਜੇ ਮੈਂ ਕਹਾਂ ਕਿ ਮੈਂ ਤਾਂ ਟਿਕਟ ਮੰਗੀ ਸੀ ਪਰ ਕੰਡਕਟਰ ਨੇ ਮਨਾ ਕਰਤਾ, ਹਾਂ ਇਹ ਠੀਕ ਰਹੂਗਾ। ਪਰ ਫਿਰ ਕਹਿੰਦੀ ਹੈ ਕਿ ਵਿਚਾਰਾ ਇਹ ਫਸ ਜਾਊਗਾ ਜੀਤ, ਇਹ ਇੰਨਾ ਵਧੀਆ ਮੁੰਡਾ ਹੈ। ਫਿਰ ਸੋਚਦੀ ਹੈ ਕਿ ਮੈਂ ਐਂ ਕਹਿ ਦੂੰਗੀ ਕਿ ਮੈਂ ਹੀ ਨਹੀਂ ਟਿਕਟ ਲਈ, ਮੇਰਾ ਹੀ ਚੇਤਾ ਭੁੱਲ ਗਿਆ। ਫਿਰ ਸੋਚਦੀ ਹੈ ਕਿ ਮੈਂ ਕਿਉਂ ਝੂਠ ਬੋਲਾਂ। ਇੱਦਾਂ ਸੋਚਦੀ ਸੋਚਦੀ ਉਹਦੇ ਅੰਦਰ ਇੱਕ ਬਹਿਸ ਚੱਲ ਪੈਂਦੀ ਹੈ। ਜਦੋਂ ਬਹਿਸ ਚੱਲਦੀ ਹੈ ਤਾਂ ਚੈੱਕਰ ਉਹਦੇ ਕੋਲ ਆ ਕੇ ਉਹਨੂੰ ਟਿਕਟ ਪੁੱਛਦਾ ਹੈ ਤੇ ਪਾਲੀ ਚੁੱਪ ਕਰ ਜਾਂਦੀ ਹੈ। ਜਦੋਂ ਉਹ ਟਿਕਟ ਕਹਿੰਦਾ ਹੈ ਤਾਂ ਪਿੱਛੋਂ ਅਜੀਤ ਇੱਕਦਮ ਬੋਲ ਪੈਂਦਾ ਹੈ ਕਿ ਇਹ ਬੀਬੀ ਦੀ ਟਿਕਟ ਮੇਰੇ ਕੋਲ ਆ, ਇਹ ਮੇਰੀ ਭੈਣ ਲੱਗਦੀ ਹੈ। ਤੇ ਚੈੱਕਰ ਟਿਕਟ ਦੇਖਦਾ ਹੈ, ਉਹ ਜੀਤ ਉਹਨੂੰ ਟਿਕਟ ਫੜਾ ਦਿੰਦਾ ਆਪਣੀ ਜੇਬ ਤੋਂ ਕੱਢ ਕੇ। ਤੇ ਪਹਿਲਾਂ ਉਹ ਜੀਤ ਵੱਲ ਦੇਖਦਾ ਹੈ, ਜੀਤ ਦੀਆਂ ਕੱਪੜਿਆਂ ਵੱਲ ਦੇਖਦਾ ਹੈ, ਉਹਦੇ ਕੂਹਣੀਆਂ ਤੋਂ ਕੱਪੜੇ ਘਸੇ ਹੋਏ ਆ, ਗੋਡਿਆਂ ਤੋਂ ਕੱਪੜੇ ਘਸੇ ਹੋਏ ਆ। ਤੇ ਫਿਰ ਉਹ ਪਾਲੀ ਵੱਲ ਦੇਖਦਾ ਹੈ, ਉਹਦੇ ਵਧੀਆ ਸੋਹਣੇ ਕੱਪੜੇ ਪਾਏ ਆ, ਉਹਦੀ ਸਾੜੀ ਵੱਲ ਦੇਖਦਾ ਹੈ ਤੇ ਟਿਕਟ ਵੱਲ ਦੇਖਦਾ ਤਾਂ ਉਹ ਅੱਖਾਂ ਅੱਖਾਂ 'ਚ ਮੁਸਕਰਾਉਂਦਾ ਹੈ ਤੇ ਥੱਲੇ ਉਤਰ ਜਾਂਦਾ ਹੈ। ਜੀਤ ਉਹਦੇ ਵੱਲ ਦੇਖਦਾ ਤੇ ਉਹਨੂੰ ਬੜਾ ਗੁੱਸਾ ਆਉਂਦਾ ਹੈ, ਉਹ ਲੋਹਾ ਲਾਖਾ ਹੋ ਜਾਂਦਾ ਹੈ। ਤੇ ਪਾਲੀ ਵੀ ਸੋਚਦੀ ਹੈ ਕਿ ਇਹ ਮੇਰੀ ਟਿਕਟ ਕਿਉਂ ਲੈਂਦਾ ਰਿਹਾ ਹੈ, ਵੀ ਇਹਦੇ ਕੋਲ ਤਾਂ ਸ਼ਾਇਦ ਖਾਣ ਨੂੰ ਵੀ ਪੈਸੇ ਨਾ ਹੋਣ, ਇੰਨਾ ਇਹ ਤੋਂ ਗਰੀਬ ਲੱਗਦਾ ਹੈ, ਇਹਦੇ ਕੱਪੜੇ ਇੱਦਾਂ ਦੇ ਹੈ। ਇਹ ਸੋਚਦੀ ਸੋਚਦੀ ਉਹ ਉਸ ਦਿਨ ਉਤਰ ਜਾਂਦੀ ਹੈ ਬੱਸ ਤੋਂ, ਹਸਪਤਾਲ ਜਾਂਦੀ ਹੈ। ਹਸਪਤਾਲ ਦੇ ਵਿੱਚ ਵੀ ਉਹਨੂੰ ਇਹ ਸੋਚਦਿਆਂ ਸੋਚਦਿਆਂ ਬਹੁਤ ਹੈਰਾਨੀ ਹੁੰਦੀ ਹੈ ਕਿ ਉਹ ਇੱਦਾਂ ਕਿਉਂ ਕਰ ਰਿਹਾ ਹੈ। ਜਦੋਂ ਫਿਰ ਉਹ ਸ਼ਾਮ ਨੂੰ ਵਾਪਸ ਆਉਂਦੀ ਹੈ ਤਾਂ ਜੀਤ ਉਹਦੇ ਵੱਲ ਤੁਰਿਆ ਆਉਂਦਾ ਹੈ ਉਦਾਸ ਉਦਾਸ ਕਦਮਾਂ ਦੇ ਨਾਲ ਤੇ ਉਹਦੇ ਕੋਲ ਆ ਕੇ ਬਹਿ ਜਾਂਦਾ ਹੈ। ਉਹਨੂੰ ਕਹਿੰਦਾ ਹੈ ਕਿ ਲਾਹੌਰ ਦੇ ਵਿੱਚ ਮੇਰੀ ਭੈਣ ਡਾਕਟਰੀ ਦੀ ਪੜ੍ਹਾਈ ਕਰਦੀ ਸੀ। ਰੌਲਿਆਂ ਮੌਕੇ ਮਾਰੀ ਗਈ, ਸਾਰਾ ਟੱਬਰ ਮਾਰਿਆ ਗਿਆ। ਮੈਂ ਮਸਾਂ ਹੀ ਬਚਿਆ। ਇੱਧਰ ਆਇਆ ਤਾਂ ਪੜ੍ਹਾਈ ਕਿੱਥੋਂ ਹੋਣੀ ਸੀ, ਰੋਟੀ ਵਾਸਤੇ ਵੀ ਕਈ ਵਾਰ ਪੈਸੇ ਨਹੀਂ ਹੁੰਦੇ ਸੀ। ਇਸ ਕਰਕੇ ਕੰਡਕਟਰ ਬਣ ਗਿਆ। ਕਹਿੰਦਾ ਤੁਹਾਡੇ ਵੱਲ ਦੇਖ ਕੇ, ਤੁਹਾਡੀ ਇਹ ਵਰਦੀ, ਤੁਹਾਡੇ ਬੈਗ, ਆਹ ਟੂਟੀਆਂ ਵੱਲ ਦੇਖ ਕੇ ਮੈਨੂੰ ਐਂ ਲੱਗਦਾ ਸੀ ਕਿ ਜਿਵੇਂ ਅਮਰਜੀਤ ਪੜ੍ਹਾਈ ਕਰਨ ਜਾ ਰਹੀ ਹੋਵੇ। ਅਮਰਜੀਤ ਉਹਦੀ ਭੈਣ ਦਾ ਨਾਂ ਹੈ। ਅਤੇ ਉਹਦੇ ਵੱਲ ਦੇਖਦਾ ਉਹ ਅਤੇ ਅੱਗੇ ਕੁਛ ਕਹਿਣ ਲੱਗ ਜਾਂਦਾ ਹੈ, ਪਰ ਕਿਹਾ ਨਹੀਂ ਜਾਂਦਾ ਉਹ ਤੋਂ, ਉਹਦਾ ਗਲਾ ਭਰਿਆ ਹੁੰਦਾ ਹੈ। ਅਤੇ ਬੱਸ ਆ ਜਾਂਦੀ ਹੈ, ਬੱਸ ਵੱਲ ਉਹ ਹੌਲੀ ਹੌਲੀ ਤੁਰ ਪੈਂਦਾ ਹੈ ਅਤੇ ਪਾਲੀ ਉਹਨੂੰ ਜਾਂਦੇ ਨੂੰ ਦੇਖਦੀ ਹੈ ਅਤੇ ਉਹਦੀਆਂ ਅੱਖਾਂ ਮੋਹ ਦੇ ਨਾਲ ਭਰ ਜਾਂਦੀਆਂ ਹੈ। ਉਹਨੂੰ ਅਜੀਤ 'ਤੇ ਪਿਆਰ ਆਉਣ ਲੱਗ ਜਾਂਦਾ ਹੈ। ਉਹ ਉਹਦੇ ਵੱਲ ਜਾਂਦੇ ਵੱਲ ਦੇਖਦੀ ਰਹਿੰਦੀ ਹੈ। ਧੰਨਵਾਦ।